ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, Shonkpunjabde channel 'ਚ ਸਾਰੇ ਸੱਜਣਾ ਮਿੱਤਰਾਂ ਦੋਸਤਾਂ ਦਾ ਸਵਾਗਤ ਹੈ। ਅੱਜ ਕਾਫੀ ਦਿਨਾਂ ਬਾਅਦ ਵੀਡੀਓ ਬਣਾਉਣ ਦਾ ਸਬੱਬ ਬਣਿਆ, ਕਿਉਂਕਿ ਸਾਰੇ ਭਰਾ ਜਾਣਦੇ ਹੀ ਆ ਕਿ ਡਿਊਟੀ ਦਾ ਕੰਮ ਆ। ਤੇ ਕੱਲ੍ਹ ਰਾਤ ਨੂੰ ਮੈਂ ਆਇਆ ਡਿਊਟੀ ਤੋਂ ਵਾਪਸ, ਤੇ ਆ ਕੇ ਜਦੋਂ ਵੇਖਿਆ ਸ਼ੌਂਕ, ਮੁਰਗਿਆਂ ਦਾ ਹਾਲ ਵੇਖਿਆ ਤੇ ਬਹੁਤ ਹੀ ਜ਼ਿਆਦਾ ਦੁੱਖ ਹੋਇਆ। ਗਰਮੀ ਬਹੁਤ ਜ਼ਿਆਦਾ ਆ, ਕਾਫੀ ਮੁਰਗੇ ਗਰਮੀ ਕਰਕੇ ਖਤਮ ਹੋ ਗਿਆ, ਪੂਰੇ ਹੋ ਗਿਆ। ਤੇ ਜਦੋਂ ਮੈਂ ਸਵੇਰੇ ਵੇਖਿਆ ਤੇ ਇੱਕ ਮਿੰਟ ਵੀ ਮੇਰੇ ਤੋਂ ਖੜ੍ਹਿਆ ਨਹੀਂ ਗਿਆ ਖੁੱਡਿਆਂ ਦੇ ਕੋਲ। ਤੇ ਸੋਚਿਆ ਵੀ ਜੇ ਮੈਨੂੰ ਇੰਨੀ ਗਰਮੀ ਲੱਗ ਰਹੀ ਹੈ ਤਾਂ ਇਹਨਾਂ ਨੂੰ ਵੀ ਤਾਂ ਗਰਮੀ ਲੱਗਦੀ ਹੋਊਗੀ। ਫਿਰ ਜੋ ਕੁਝ ਵੀ ਮੇਰੇ ਹੱਥੇ ਆਇਆ, ਲੱਕੜ ਸੋਟਾ, ਕੱਖ ਕਰੰਡਲ, ਜੋ ਵੀ ਮੇਰੇ ਹੱਥੇ ਆਇਆ ਉਹਦਾ ਮੈਂ ਫਿਰ ਇਕੱਠਿਆਂ ਕਰਕੇ ਇਹ ਉਹਨਾਂ ਵਾਸਤੇ ਸ਼ੈੱਡ ਬਣਾਇਆ। ਅੱਗੇ ਇਹ ਸ਼ੈੱਡ ਬਣਾਇਆ ਤੇ ਅਜੇ ਅਨਕੰਪਲੀਟ ਹੈ, ਇਹਨੂੰ ਪੂਰਾ ਕੰਪਲੀਟ ਕਰਾਂਗੇ ਤੇ ਫਿਰ ਦੁਬਾਰਾ ਵੀਡੀਓ ਪਾਵਾਂਗੇ। ਸ਼ੈੱਡ ਬਣਾ ਕੇ ਫਿਰ ਕੂਲਰ ਦੀ ਵਿਵਸਥਾ ਕੀਤੀ ਇੱਥੇ, ਇਹ ਕੂਲਰ ਲਾਇਆ ਤੇ ਦਿਲ ਨੂੰ ਇੱਕ ਸਕੂਨ ਜਿਹਾ ਮਿਲਿਆ। ਚਲੋ ਜੋ ਮੈਂ ਕਰ ਸਕਦਾ ਸੀ ਮੈਂ ਕੀਤਾ, ਤੇ ਕੋਈ ਨਹੀਂ, ਜੇ ਹੋਰ ਕਰਾਂਗੇ, ਇਹਨੂੰ ਹੋਰ ਇੰਪਰੂਵ ਕਰਾਂਗੇ, ਵਧੀਆ ਤਰੀਕੇ ਨਾਲ ਹੋਰ ਸੋਹਣਾ ਬਣਾਵਾਂਗੇ। ਤੇ ਥੋੜ੍ਹਾ ਦਿਲ ਨੂੰ ਸਕੂਨ ਮਿਲ ਰਿਹਾ, ਚਲ ਜਾਨਵਰ ਵਧੀਆ ਤਰੀਕੇ ਨਾਲ ਖੜ੍ਹੇ ਆ ਹੁਣ, ਤੇ ਹੁਣ ਆਪਣੇ ਵੀ ਆਪਣੇ ਆਪ ਨੂੰ ਵੀ ਵਧੀਆ ਲੱਗ ਰਿਹਾ। ਤੇ ਬਾਕੀ ਜਿਹੜੇ ਭਰਾ ਸ਼ੌਂਕ ਦਿਲ ਤੋਂ ਕਰਦੇ ਆ, ਜੋ ਮੈਨੂੰ ਮੈਂ ਫੀਲ ਕੀਤਾ ਆ, ਉਹ ਸਾਰੇ ਫੀਲ ਕਰਦੇ ਹੋਣਗੇ ਕਿ ਜਾਨਵਰਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਆਪਾਂ ਨੂੰ ਗਰਮੀ ਲੱਗਦੀ ਹੈ, ਆਪਾਂ ਕਿਤੇ ਆਪਣੀ ਮਰਜ਼ੀ ਨਾਲ ਜਾ ਕੇ ਨਹਾ ਲੈਣਾ ਜਾਂ ਪੱਖਾ ਚਲਾ ਲੈਣਾ ਜਾਂ ਕੁਛ ਵੀ ਕਰ ਸਕਦੇ ਆਪਾਂ, ਏ ਸੀ 'ਤੇ ਬੈਠ ਗਿਆ, ਬਟ ਇਹ ਵਿਚਾਰੇ ਬੋਲ ਨਹੀਂ ਸਕਦੇ ਨਾ, ਅਤੇ ਆਪਣੀ ਮਰਜ਼ੀ ਨਾਲ ਕੁਛ ਨਹੀਂ ਕਰ ਸਕਦੇ। ਇਸ ਕਰਕੇ ਜੇ ਸ਼ੌਂਕ ਰੱਖਿਆ ਤਾਂ ਇਹ ਫੀਲ ਕਰੋ ਜੋ ਮੈਂ ਖੁਦ ਫੀਲ ਕਰ ਰਿਹਾ, ਇੱਦਾਂ ਹੀ ਗਰਮੀ, ਇੱਦਾਂ ਹੀ ਤਕਲੀਫ ਇਹਨਾਂ ਨੂੰ ਵੀ ਹੁੰਦੀ ਹੋਊਗੀ। ਅਤੇ ਬਾਕੀ ਚਲੋ ਥੋੜ੍ਹਾ ਬਹੁਤ ਅੱਜ ਮਿਹਨਤ ਕੀਤੀ ਹੈ ਅਤੇ ਆਪਾਂ ਇਹ ਵੀਡੀਓ ਬਣਾਈ ਹੈ। ਜਦੋਂ ਇਹ ਕੰਪਲੀਟ ਹੋ ਗਿਆ ਪ੍ਰੋਜੈਕਟ ਆਪਣਾ, ਇਹਦੇ ਉੱਪਰ ਆਪਾਂ ਕੋਸ਼ਿਸ਼ ਕਰਾਂਗੇ ਇੱਕ ਤਰਪਾਲ ਲਿਆ ਕੇ ਪਾਈਏ ਅਤੇ ਰੱਸੀਆਂ ਨਾਲ ਉਹਨੂੰ ਤਰਪਾਲ ਨੂੰ ਬੰਨ੍ਹੀਏ, ਥੋੜ੍ਹੀ ਬਹੁਤ ਉੱਪਰ ਮਿੱਟੀ ਪਾਵਾਂਗੇ ਵੀ ਬਾਰਿਸ਼ ਵੀ ਆਵੇ ਤਾਂ ਇਹ ਜਗ੍ਹਾ ਸੁੱਕੀ ਰਹੇ, ਪਾਣੀ ਨਾ ਪਵੇ ਥੱਲੇ। ਬਾਕੀ ਸਾਰੇ ਭਰਾ ਸ਼ੌਂਕ ਨਾਲ ਜੁੜੇ ਰਹੋ, ਸ਼ੌਂਕ ਕਰਦੇ ਰਹੋ।
ਤੇ ਸ਼ੌਂਕ ਕਰੋ ਤੇ ਦਿਲ ਤੋਂ ਕਰੋ। ਬਾਕੀ ਸਾਰੇ ਸੱਜਣਾ, ਮਿੱਤਰਾਂ, ਦੋਸਤਾਂ ਦਾ ਇੱਕ ਵਾਰ ਫੇਰ ਧੰਨਵਾਦ ਏ। ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਆਪਣੇ Shonk punjab de channel ਨੂੰ ਦੇ ਰਹੇ ਹੋ ਤੇ ਆਪਾਂ ਵੀ ਕੋਸ਼ਿਸ਼ ਕਰਾਂਗੇ ਨਵੇਂ ਨਵੇਂ ਜਾਨਵਰ, ਨਵੀਆਂ ਨਵੀਆਂ ਗੱਲਾਂ, ਜੋ ਵੀ ਅਪਡੇਟ ਹੈ ਉਹਦਾ ਸ਼ੌਂਕ ਕਰਾਈਏ। ਨੈਕਸਟ ਵੀਡੀਓ 'ਚ ਆਪਣੇ ਆਪਣੇ ਪੀਕੋਕ ਦਾ ਸ਼ੌਂਕ ਕਰਾਵਾਂਗੇ, ਜੋ ਆਪਣੇ ਕੋਲ ਇੱਕ ਮੇਲ ਹੈ ਉਹਦਾ ਸ਼ੌਂਕ ਕਰਾਵਾਂਗੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।